ਮਹਾਰਾਸ਼ਟਰ ਦੇ ਜਲਗਾਂਵ ਦੇ ਵਿੱਚ ਉੱਥੋਂ ਦੀ ਇੱਕ ਖਬਰ ਹੈ, ਉੱਥੋਂ ਦੀ ਕੇਂਦਰੀ ਮੰਤਰੀ ਰਕਸ਼ਾ ਜੀ ਨੇ, Raksha Khadse ਜੀ, ਉਹਨਾਂ ਦੀ ਬੇਟੀ ਦੇ ਨਾਲ ਹੀ ਕਿਸੇ ਨੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ।
Khadse.
ਉਹ ਕਿਤੇ ਆਪਦੀ ਦੋਸਤਾਂ ਦੇ ਨਾਲ ਘੁੰਮਣ ਗਈ ਸੀ ਤੇ ਕਹਿੰਦੇ ਵੀ ਕੁਛ ਸ਼ਰਾਰਤੀ ਅਨਸਰਾਂ ਨੇ ਉਹਦੀ ਵੀਡੀਓ ਵਗੈਰਾ ਬਣਾਉਣੀ ਸ਼ੁਰੂ ਕਰਤੀ ਤੇ ਕਸ਼ਟ ਇੱਥੋਂ ਤੱਕ ਆ ਗਿਆ ਵੀ ਬੀਬੀ ਨੂੰ ਆਪ ਥਾਣੇ ਜਾ ਕੇ ਸ਼ਿਕਾਇਤ ਦਰਜ ਕਰਾਉਣੀ ਪਈ।
ਫਿਰ ਗੱਲ ਤੇ ਉਹੀ ਹੈ ਨਾ ਕਿ ਹੁਣ ਕਈ ਸਿਆਣਪ ਇਹ ਦੇਣਗੇ ਕਿ ਕੁੜੀਆਂ ਉੱਥੇ ਕਰਨ ਕੀ ਗਈਆਂ ਸੀ
ਬਿਲਕੁਲ, ਉਹਨਾਂ ਨੇ ਉਸ ਪਾਸਿਓਂ ਵੇਖਣਾ।
ਵੇਲੇ ਕੁਵੇਲੇ। ਮਤਲਬ ਇਹ ਨਹੀਂ ਕਹਿਣਾ ਕਿ ਇਹ ਮੁਸ਼ਟੰਡੇ ਕੌਣ ਸੀ, ਇਹਨਾਂ ਨੂੰ ਕਿਹਨੇ ਹੱਕ ਦਿੱਤਾ।
ਜੀ।
ਅਸਲ ਦੇ ਵਿੱਚ ਕੀ ਆ ਕਿ ਉਹ ਮੇਲਾ ਵੇਖਣ ਗਈਆਂ ਸਨ, ਕੋਈ ਮੇਲਾ ਕਹਿ ਲਓ, ਕੋਈ ਸਮਾਗਮ ਸੀਗਾ ਲਾਗੇ ਪਾਸੇ, ਤੇ ਕੁੜੀ ਨੇ ਆਪਣੀ ਮਾਂ ਨੂੰ ਫੋਨ ਕੀਤਾ ਸੋ ਕਿ ਭਾਈ ਮੈਂ ਜਾਣਾ ਹੈ ਜੀ ਤੇ ਮੈਨੂੰ ਇਜਾਜ਼ਤ ਦਿਓ, ਮੈਂ ਕੁਛ ਮੇਰੀਆਂ ਸਹੇਲੀਆਂ ਤੇ ਅਸੀਂ ਉਹਦੇ ਵਿੱਚ ਸ਼ਿਰਕਤ ਕਰਨੀ ਆ।
ਜੀ। ਜੀ।
ਉਹਨੇ ਆਖਿਆ ਇੱਕ ਗਾਰਡ ਲੈ ਜਾਓ, ਗਾਰਡ ਲੈ ਜਾਓ, ਚੰਗਾ ਹੁੰਦਾ।
ਜੀ।
ਚਲੋ ਗਾਰਡ ਵੀ ਨਾਲ ਹੈ। ਤੇ ਇਹ ਜਿਹੜੇ ਕੁਛ ਬਦਤਮੀਜ਼ ਕਹਿ ਲਓ ਜਾਂ ਕਹਿ ਲਓ ਕਿ ਗੰਦੇ ਆਂਡੇ ਹੀ ਆ,
ਹੂੰ।
ਇਹਨਾਂ ਨੇ ਉਹਨਾਂ ਨੂੰ ਘੇਰ ਕੇ ਤੇ ਇਹ ਗੰਦਾ ਕੰਮ ਕੀਤਾ, ਮਤਲਬ ਕਿ ਛੇੜਛਾੜ ਕੀਤੀ ਤੇ ਵੀਡੀਓ ਵੀ ਬਣਾਇਆ।
ਹੂੰ। ਜੀ।
ਐਸਾ ਦੋਸ਼ ਆ। ਹੁਣ ਗੱਲ ਇਹ ਆ ਕਿ ਜਦੋਂ ਮੰਤਰੀ ਸਾਹਿਬਾ ਨੂੰ ਪਤਾ ਲੱਗਿਆ,
ਹੂੰ।
ਬੀਬੀ ਹੈ ਨਾ ਉਹ ਮੰਤਰੀ, ਤਾਂ ਉਹ ਤਾਂ ਬਹੁਤ ਭੜਕੀ।
ਜੀ ਜੀ।
ਉਹਨੇ ਆਖਿਆ ਕਿ ਜੇ ਮੇਰੀ ਬੇਟੀ ਇੱਥੇ ਸੁਰੱਖਿਅਤ ਨਹੀਂ ਹੈ ਤੇ ਲੋਕਾਂ ਦੀਆਂ, ਆਮ ਲੋਕਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਉਹ ਕਿੰਨੀਆਂ ਕੁ ਸੁਰੱਖਿਅਤ ਹੋਣਗੀਆਂ।
ਜੀ। ਤੇ ਫਿਰ ਆਮ ਲੋਕ।
ਗੱਲ ਵੱਡੀ ਆ।
ਬਿਲਕੁਲ।
ਅੱਛਾ, ਕਮਾਲ ਇਹ ਆ ਕਿ ਜਿਹੜੇ ਬੰਦੇ ਫੜੇ ਆ ਇਹਨਾਂ ਨੇ ਜਾਂ ਨਾਮਜ਼ਦ ਕੀਤੇ ਆ, ਉਹਨਾਂ ਦੇ ਵਿੱਚੋਂ ਇਹਨਾਂ ਦਾ ਹੀ ਜਿਹੜਾ ਏਕਨਾਥ ਸ਼ਿੰਦੇ ਆ, ਉਹਦੀ ਧਿਰ ਦੇ ਨਾਲ ਜੁੜੇ ਦੋ ਬੰਦੇ ਆ।
ਜੀ। ਜੀ। ਹੂੰ। ਲਓ, ਇਹ ਬੜੀ ਸਮੱਸਿਆ ਆਉਂਦੀ ਹੈ, ਇੱਕ ਤਾਂ ਧਿਰਾਂ ਨਾਲ ਜੁੜੇ ਹੋਏ ਛੇਤੀ ਨਿਕਲ ਆਉਂਦੇ ਆ।
ਨਹੀਂ ਤੇ ਗੱਲ ਇਹ ਆ ਕਿ ਬਈ ਇਸ ਤਰ੍ਹਾਂ ਦੇ ਬੰਦੇ ਅੱਜ ਕੱਲ੍ਹ ਰਾਜਨੀਤੀ ਦੇ ਵਿੱਚ ਸ਼ਰਨ ਲੈਂਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ। ਕੋਈ ਸ਼ੱਕ ਨਹੀਂ, ਬਿਲਕੁਲ।
ਬਾਕੀ ਨਿਕੰਮਾ, ਨਖਿੱਧ, ਨਲਾਇਕ ਇਸ ਤਰ੍ਹਾਂ ਦੀ ਸੋਚ ਵਾਲਾ ਉਹ ਕਿਤੇ ਵੀ ਹੋ ਸਕਦਾ।
ਹੂੰ।
ਇੱਥੇ ਤੁਸੀਂ ਵੇਖ ਲਿਓ ਗਲੀ ਮੁਹੱਲੇ 'ਚ ਕਈ ਬੰਦੇ ਬੁੱਢੇ ਹੋ ਜਾਂਦੇ ਆ, ਐ ਕੋਈ ਜਨਾਨੀ ਲੰਘ ਜਾਵੇ, ਕੁੜੀ ਲੰਘ ਜਾਵੇ, ਉਹਨਾਂ ਦੀ ਧੌਣ ਜਿਹੜੀ ਆ ਉਹਦਾ ਹੋ ਸਕਦਾ ਮਣਕਾ ਹਿੱਲ ਜਾਵੇ,
ਹੂੰ। ਹੂੰ। ਪਰ ਉਹ ਨਿਗਾਹ ਨਹੀਂ ਹਿੱਲਣ ਦਿੰਦੇ।
ਪਰ ਆ ਬਾਜ ਨਹੀਂ ਆਉਂਦੇ ਆਪਦੀਆਂ ਹਰਕਤਾਂ ਤੋਂ।
ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਸਮਾਜ ਵਾਸਤੇ ਬੜੀਆਂ ਸ਼ਰਮਨਾਕ ਨੇ, ਬੜੀਆਂ ਸ਼ਰਮਨਾਕ ਨੇ।
ਜੀ।
ਇਹ ਇਸੇ ਤਰ੍ਹਾਂ ਦੀ ਇੱਕ ਘਟਨਾ ਉੱਥੇ ਹੋਰ ਵਾਪਰੀ ਆ ਜਿਹੜੀ ਕਿ ਸਮਾਜ ਨੂੰ ਸ਼ਰਮਸਾਰ ਕਰਦੀ ਹੈ ਕਿ ਇੱਕ ਕੁੜੀ ਸੀ, ਉਹ ਪੜ੍ਹਨ ਜਾ ਰਹੀ ਸੀਗੀ ਤੇ ਉਹਨੇ ਆਪਦੇ ਪਿੰਡ ਜਾਣਾ ਸੀਗਾ, ਬਹੁਤ ਇੰਟੈਲੀਜੈਂਟ ਕੁੜੀ ਸੀਗੀ ਪੜ੍ਹਾਈ 'ਚ, ਤਾਂ ਹਿਸਾਬ ਲਾ ਲਓ ਬੱਸ ਅੱਡੇ ਦੇ ਵਿੱਚ ਹੀ ਦਰਿੰਦਗੀ ਹੋਈ ਉਹਦੇ ਨਾਲ।
ਹੂੰ। ਹੂੰ। ਜੀ। ਓਹੋ ਹੋ, ਲੋਕਾਂ ਦਾ ਖੌਫ ਨਹੀਂ ਦੇਖਿਆ।
ਤਾਂ ਉਹਨੂੰ ਭੱਚੇ 'ਚ ਕਿਵੇਂ ਲਿਆ, ਭੈਣ ਕਹਿ ਕੇ, ਦੀਦੀ ਕਹਿ ਕੇ।
ਹੂੰ। ਤਾਂ ਮਤਲਬ ਕਿਤੇ ਵੀ ਵਿਸ਼ਵਾਸ ਕਿਸੇ ਤੇ ਨਹੀਂ ਕੀਤਾ ਜਾ ਸਕਦਾ।
ਤਾਂ ਤੁਹਾਡੇ ਸਾਹਮਣੇ ਸਮਾਜ ਕਿੰਨਾ ਗਰਕ ਰਿਹਾ ਹੈ ਜੀ।
ਜੀ ਮਿੰਟੂ ਜੀ।
ਠੀਕ ਹੈ, ਚੰਗੇ ਲੋਕ ਬਹੁਤ ਨੇ, ਬਹੁਤ ਨੇਕ ਲੋਕ ਪਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਪਰ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਵੀ ਗਿਣਤੀ ਹੁਣ ਬਹੁਤ ਵੱਧ ਰਹੀ ਹੈ।
ਹੂੰ। ਬਹੁਤ ਵੱਧ ਗਈ ਹੈ, ਬਹੁਤ ਗਿਣਤੀ ਹੋ ਗਈ ਹੈ ਸੱਚਮੁੱਚ।
ਠੀਕ ਹੈ ਨਾ ਜੀ। ਤਾਂ ਛੇੜਛਾੜ ਬਈ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਡੀ ਉਹ ਜਿਹੜੀ ਕਹਿ ਲਓ ਕਿ ਸਾਈਕੀ ਕਹਿ ਲਓ ਜਾਂ ਇਹ ਉਹਨੂੰ ਪ੍ਰਗਟਾ ਦਿੰਦੀਆਂ ਨੇ। ਇਹ
ਜੀ, ਮਾਨਸਿਕ ਦਿਵਾਲੀਆ ਜਿਵੇਂ ਨਿਕਲ ਗਿਆ ਇਹਦੇ ਬੰਦੇ।
ਦੀਵਾਲੀ ਆਪਾਂ ਨਹੀਂ ਹੈ ਜੀ, ਠੀਕ ਹੈ ਨਾ।
ਹੂੰ। ਜੀ।
ਇਹ ਚੀਜ਼ਾਂ ਵੈਸੇ ਮੇਰੇ ਖਿਆਲ ਦੇ ਨਾਲ ਹੋਰ ਕੁਝ ਸਿਖਾਓ ਨਾ ਸਿਖਾਓ ਬੱਚੇ ਨੂੰ, ਇੱਜ਼ਤ ਦੇਣੀ ਜ਼ਰੂਰ ਸਿਖਾਉਣੀ ਚਾਹੀਦੀ ਹੈ।
ਹੂੰ। ਬਿਲਕੁਲ।
ਕੁਝ ਜ਼ਮੀਨ ਜਾਇਦਾਦ ਦਿਓ ਨਾ ਦਿਓ, ਸੰਸਕਾਰ ਥੋੜ੍ਹੇ ਜਿਹੇ ਜ਼ਰੂਰ ਦੇਣੇ ਚਾਹੀਦੇ ਆ, ਠੀਕ ਹੈ ਨਾ ਜੀ।
ਸੰਸਕਾਰ ਦਿਓ, ਸੰਸਕਾਰ ਤਾਂ ਅਮਰ ਨਾਲ ਰਹਿੰਦੇ ਨੇ, ਸੰਸਕਾਰ ਹੋਣ ਤੇ ਬੜਾ ਕੁਝ ਬਣ ਜਾਂਦਾ ਹੈ।
ਜੀ ਜੀ, ਤਾਂ ਮਤਲਬ ਕਿ ਅੱਗੇ ਆਮ ਹੀ ਸੀਗਾ ਪਿੰਡਾਂ ਦੇ ਵਿੱਚ ਨਾ ਇਹ ਗੱਲ ਸਮਝਾਈ ਜਾਂਦੀ ਸੀ ਕਿ ਪਿੰਡ ਦੀ ਧੀ ਭੈਣ ਬਈ ਤੁਹਾਡੀ ਆਪਣੀ ਆ, ਠੀਕ ਹੈ ਜੀ, ਤੇ ਕੋਈ ਗਲਤ ਕੰਮ ਨਹੀਂ ਕਰਨਾ।
ਹੂੰ। ਹੂੰ।
ਇਹ ਇਦਾਂ ਦੀਆਂ ਚੀਜ਼ਾਂ ਆਮ ਸੀਗੀਆਂ।
ਜੀ।
ਯਾਰ ਮਾਰ ਨਹੀਂ ਕਰਨੀ, ਠੀਕ ਹੈ ਜੀ।
ਹੂੰ। ਬਿਲਕੁਲ।
ਜੇ ਕਿਸੇ ਨਾਲ ਕੌਲ ਕਰਾਰ ਕਰ ਲਏ ਤੇ ਫਿਰ ਨਿਭਣਾ,
ਹੂੰ, ਪੱਗ ਵਟਾਲੀ ਤੇ ਕਿਸੇ ਨਾਲ ਗੱਲ ਕਰ ਲਈ।
ਪੱਗ ਵਟਾ ਲਈ ਜਾਂ ਉੱਦਾਂ ਇਸ਼ਕ ਵੀ ਹੁੰਦਾ, ਉਦੋਂ ਕਿਹੜਾ ਪਿਆਰ ਨਹੀਂ ਰਹੀ, ਰਾਂਝੇ ਹੋਰੀ ਕਿਤੇ ਅੱਜ ਦੇ ਹੀ ਸਰ, ਉਦੋਂ ਵੀ ਨਾਲ ਵੀ ਨਿਭਣਾ ਫਿਰ, ਇਹ ਨਹੀਂ ਹੈ ਕਿਸੇ ਨੂੰ ਵਰਤ ਕੇ ਛੱਡ ਜਾਓ।
ਜੀ। ਹੂੰ ਹੂੰ। ਪਰ ਚਲੋ ਕੌਲ ਕਰਾਰਾਂ ਦੀ ਗੱਲ ਸੀ, ਕੌਲ। ਹੂੰ।
ਤੇ ਪਰ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਹੈ ਨਾ ਹੁਣ।
ਜੀ।
ਸੋ ਗੱਲ ਇਹ ਆ ਕਿ ਸਾਨੂੰ ਘੱਟੋ ਘੱਟ ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਸਿਖਾਉਣੀਆਂ ਚਾਹੀਦੀਆਂ ਕਿ ਬਈ ਠੀਕ ਹੈ, ਇਹ ਕੁਦਰਤੀ ਆਕਰਸ਼ਣ ਹੁੰਦਾ, ਅਟਰੈਕਸ਼ਨ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ, ਹੁੰਦਾ, ਠੀਕ ਹੈ, ਪਿਆਰ ਮੁਹੱਬਤ ਮੋਹ ਯਾਰਾਨਾ ਉਹ ਇੱਕ ਸਹਿਮਤੀ ਦਾ ਗੇੜ ਹੈ, ਪਰ ਕਿਸੇ ਨੂੰ ਰਾਹ ਜਾਂਦੇ ਨੂੰ ਤੰਗ ਕਰਨਾ, ਛੇੜਨਾ, ਉਹਦੇ ਚੋਂ ਮਜ਼ੇ ਲੈਣੇ, ਮੇਰੇ ਖਿਆਲ ਦੇ ਨਾਲ ਇਹ ਸਮਾਜ ਦੇ ਨਾਮ ਤੇ ਕਹਿ ਸਕਦੇ ਆਪਾਂ ਕਿ ਇਹ ਧੱਬੇ ਹੀ ਆ, ਹੋਰ ਕੁਛ ਨਹੀਂ ਹੈ ਲੋਕ।
ਜੀ। ਹੂੰ। ਜੀ ਜੀ ਜੀ। ਹੂੰ। ਜੀ। ਹੂੰ। ਤਾਂ ਬਈ ਹੈ, ਬਿਲਕੁਲ ਬਿਲਕੁਲ ਮਿੰਟੂ ਜੀ। ਚਲੋ ਜਗਤਾਰ ਜੀ ਦੱਸ ਰਹੇ ਨੇ ਕਿ ਉਹਨਾਂ ਦੇ ਪਿੰਡ ਵੀ ਫਤਿਹਗੇਰੇ ਵੀ ਕਹਿੰਦੇ ਕੁੜੀਆਂ ਵਾਸਤੇ ਬੈਨ ਲਵਾਈ ਮੀਨੂ ਬਰਾੜ ਸਰਪੰਚ ਜੀ ਵੱਲੋਂ। ਬਹੁਤ ਸੋਹਣੀ ਗੱਲ ਹੈ ਜੀ। ਤੇ ਇੱਧਰ ਮਿੱਤਰ ਕਹਿ ਰਹੇ ਨੇ,
ਆ ਵੇਖੋ, ਆਪਾਂ ਖਬਰ ਇੱਕ ਕਮੈਂਟ ਲਿਆ ਤਾਂ ਦੂਸਰੀ ਨਾਲ ਇੱਕ ਹੋਰ ਚੰਗੀ ਚੀਜ਼ ਜੁੜ ਗਈ।
ਹਾਂ, ਦੂਸਰੀ ਨਾਲ ਆਏ। ਜੀ ਜੀ ਜੀ। ਬਲਵੀਰ ਜੀ ਦੱਸ ਰਹੇ ਨੇ ਕਿ ਇਹੋ ਜਿਹੇ ਕੰਮ ਵੀ ਕਹਿੰਦੇ ਉਹੀ ਕਰਦੇ ਜਿਨ੍ਹਾਂ ਦੇ ਪਿੱਛੇ ਕੋਈ ਤਕੜਾ ਸਿਸਟਮ ਹੁੰਦਾ ਹੈ, ਜਿਨ੍ਹਾਂ ਦੀ ਕਿਤੇ ਨਾ ਕਿਤੇ ਕੋਈ ਪਹੁੰਚ ਹੁੰਦੀ ਹੈ।
ਉਹ ਨਹੀਂ ਯਾਰ, ਮੈਂ ਦੇਖਿਆ ਇਹ ਆਦਤਾਂ ਹੀ ਹੁੰਦੀਆਂ, ਠੀਕ ਹੈ ਜੀ।
ਇਹ ਬੰਦੇ ਦੇ ਅੰਦਰ ਹੀ ਹੁੰਦੇ, ਸਹੀ ਗੱਲ।
ਸਾਡੇ ਤੇ ਵੀ ਜਵਾਨੀ ਆਈ ਸੀ ਤੇ ਬੜੀ ਤਗੜੀ ਆਈ ਸੀ, ਐਵੇਂ ਕਹੀਏ, ਸੋਹਣੇ ਸੁਨੱਖੇ ਸਾਂ, ਖੇਡਦੇ ਕਰਦੇ ਸਾਂ, ਸਭ ਕੁਝ ਸੀ,
ਹੂੰ। ਜੀ।
ਠੀਕ ਹੈ। ਹੋਰ ਮੰਦੇ ਕੰਮ ਬਥੇਰੇ ਕੀਤੇ, ਲੜਾਈ ਝਗੜਿਆਂ ਵਾਲੇ ਪਾਸੇ ਤੁਰ ਪਏ, ਆਹ ਕੰਮ ਨਹੀਂ ਕੀਤਾ ਸੀ।
ਹੂੰ। ਜੀ।
ਮਲੋਟ 'ਚ ਬਾਂਹ ਕੱਢ ਕੇ ਕਹਿੰਦੇ ਅੱਜ 30-35 ਸਾਲ ਹੋ ਗਏ ਨੇ, ਠੀਕ ਹੈ ਜੀ।
ਹੂੰ। ਜੀ।
ਔਰ ਦੂਜੀ ਗੱਲ ਹੈ ਕਿ ਜਿੱਥੇ ਬੱਸ 'ਤੇ ਚੜ੍ਹਦੇ ਸੀਗੇ, ਪਿੰਡ ਦੀਆਂ ਕੁੜੀਆਂ ਸੌਖੀਆਂ ਹੋ ਜਾਂਦੀਆਂ ਸੀ ਵੀ ਆ ਗਏ, ਹੁਣ ਸਾਨੂੰ ਕੋਈ ਤੰਗ ਨਹੀਂ ਕਰ ਸਕਦਾ।
ਹੂੰ।
ਇਹ ਖੱਟੀ ਹੈ ਜੀ।
ਜੀ।
ਮੇਰੀ ਵਾਈਫ ਨੂੰ ਕੁੜੀਆਂ ਮਿਲਦੀਆਂ ਨੇ ਅੱਜ ਵੀ, ਤੇ ਉਹ ਕਹਿੰਦੀਆਂ ਨੇ ਕਿ ਜਿਵੇਂ ਮਰਜ਼ੀ ਸੀ ਵੀਰਾ, ਜਦੋਂ ਇਹ ਚੜ੍ਹ ਜਾਂਦਾ ਸੀ ਤੇ ਹੌਸਲੇ ਬੁਲੰਦ ਹੋ ਜਾਂਦੇ ਸੀ।
ਹੂੰ। ਅੱਛਾ।
ਸਰ ਇਹ ਕਮਾਈਆਂ ਹੁੰਦੀਆਂ ਨੇ।
ਜੀ ਬਿਲਕੁਲ।
ਤੇ ਉਦੋਂ ਵੀ ਅਸੀਂ ਵੀ ਵੇਂਹਦੇ ਹੁੰਦੇ ਸੀ, ਸਾਡੇ ਨਾਲ ਦੇ ਚੜੀਤੇ ਕਰਦੇ ਹੁੰਦੇ ਸੀ, ਕੁਝ ਬੰਦਿਆਂ ਦੀ ਆਦਤ ਸੀ।
ਹੂੰ। ਹੂੰ।
ਬਹੁਤ ਗਲਤ ਆਦਤਾਂ ਨੇ। ਸਾਡੇ ਟਾਈਮ 'ਚ ਵੀ ਇਸ ਤਰ੍ਹਾਂ ਦੇ ਬੰਦੇ ਹੁੰਦੇ ਸੀ, ਪਰ ਘੱਟ ਹੁੰਦੇ ਸੀ।
ਜੀ ਜੀ।
ਉਹਨੂੰ ਕਮੈਂਟ ਕਰਤਾ, ਉਹਨੂੰ ਕਰ ਦਿੱਤਾ, ਕੀ ਹੋ ਜਾਏਗਾ ਇਹਦੇ ਨਾਲ?
ਕੁਛ ਨਹੀਂ ਹੁੰਦਾ।
ਤਾਂ ਬਾਕੀ ਕੁੜੀ ਜਿਹੜੀ ਹੈ, ਫੀਮੇਲ ਹੈ ਜਿਹੜੀ, ਜ਼ਰੂਰੀ ਨਹੀਂ ਉਹ ਤੁਹਾਡੇ ਨਾਲ ਗਲਤ ਹੈ, ਤੁਸੀਂ ਉਹਦੇ ਨਾਲ ਕੋਈ ਸੱਚੀ ਦੋਸਤੀ ਵੀ ਕਰ ਸਕਦੇ ਹੋ ਜੀ, ਤੇ ਜ਼ਬਰਦਸਤੀ ਨਹੀਂ ਕਦੇ ਵੀ ਹੋਣਾ ਚਾਹੀਦਾ।
ਜੀ ਬਿਲਕੁਲ। ਹੂੰ। ਜ਼ਬਰਦਸਤੀ ਕਿਸੇ ਰਿਸ਼ਤੇ 'ਚ ਵੀ ਨਹੀਂ ਹੁੰਦੀ ਮਿੰਟੂ ਜੀ, ਤੁਸੀਂ ਆਪਦੇ ਸਕਿਆਂ 'ਚ ਵੀ ਨਹੀਂ ਕਰ ਸਕਦੇ।
ਉਹੀ ਕਹਿਣਾ ਨਾ ਮੈਂ ਕਿ ਜ਼ਬਰਦਸਤੀ ਦਾ ਰਿਸ਼ਤਾ ਜਿਹੜਾ ਹੁੰਦਾ ਨਾ, ਸਗੋਂ ਜੇ ਤੁਹਾਨੂੰ ਕਿਸੇ ਨਾਲ ਹੈ, ਵਨ ਸਾਈਡਡ ਵੀ ਹੈ, ਅਗਲਾ ਤੁਹਾਨੂੰ ਰਿਜੈਕਟ ਕਰਦਾ ਤਾਂ ਉਸ ਰਿਜੈਕਸ਼ਨ ਦੀ ਵੀ ਕਦਰ ਕਰੋ ਕਿ ਠੀਕ ਹੈ ਯਾਰ, ਘੱਟੋ ਘੱਟ ਰਿਜੈਕਸ਼ਨ ਤਾਂ ਹੀ ਹੈ ਨਾ, ਵੀ ਮੈਨੂੰ ਤਾਂ ਤੂੰ ਨਹੀਂ ਨਾ ਰੋਕ ਸਕਦਾ, ਮੈਂ ਕਰ ਰਿਹਾ।
ਹੂੰ ਹੂੰ। ਬਿਲਕੁਲ। ਹਾਂ ਹਾਂ, ਕਿਆ ਬਾਤ, ਬਿਲਕੁਲ। ਹੂੰ। ਜੀ
ਜੇ ਨਹੀਂ ਤਾਂ ਉਸ ਰਿਜੈਕਸ਼ਨ ਦੀ ਵੀ ਕਦਰ ਹੈ ਯਾਰ, ਠੀਕ ਹੈ ਬਾਈ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਰਾਜਸਥਾਨ ਵਾਲੇ ਸ਼ਿਕਾਰੀਆਂ ਦੀ ਵੀ ਆਪਾਂ ਗੱਲ ਕਰਦੇ ਹਾਂ ਰਵੀ ਜੀ। ਪਹਿਲਾਂ ਇੱਕ ਗੱਲ ਹੋਰ ਕਰ ਲਈਏ ਮਿੰਟੂ ਜੀ, ਇਹ ਖਬਰ ਸੁਣ ਕੇ ਵੀ ਨਾ, ਪੜ੍ਹ ਕੇ ਵੀ ਮਨ ਨੂੰ ਬੜਾ ਨਾ ਅਫਸੋਸ ਹੋਇਆ, ਬੜਾ ਸੋਗ ਜਿਹਾ ਮਨ 'ਚ ਪੈ ਗਿਆ। ਇੱਕ ਕੁੜੀ, 23 ਸਾਲਾਂ ਦੀ ਕੁੜੀ, ਕਾਂਗਰਸ ਦੇ ਵਿੱਚ ਐਕਟਿਵ ਸੀ ਤੇ ਸੂਟਕੇਸ ਦੇ ਵਿੱਚ ਉਹਦੀ ਲਾਸ਼ ਮਿਲੀ ਰੋਹਤਕ ਦੇ ਕੋਲੋਂ, ਹਨਾ। ਨਾਮ ਹਿਮਾਨੀ ਨਰਵਾਲ ਉਹਦਾ। ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਜੀ? ਪਹਿਲਾਂ ਕਹਿੰਦੇ ਕਿ ਕੁਝ ਸਾਲ ਪਹਿਲਾਂ ਉਹਦੇ ਭਰਾ ਦਾ ਕਤਲ ਹੋ ਗਿਆ ਸੀ, ਫਿਰ ਉਹ ਉਸ ਅਫਸੋਸ ਦੇ ਵਿੱਚ, ਉਸ ਦੁਖਾਂਤ ਦੇ ਵਿੱਚ ਉਹਦੇ ਪਿਓ ਨੇ ਵੀ ਆਤਮ ਹੱਤਿਆ ਕਰ ਲਈ, ਹੁਣ ਕੁੜੀ ਦਾ ਕਤਲ ਹੋ ਗਿਆ।
ਦੇਖੋ, ਉਹਦੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਤਾਂ ਫੜਿਆ ਗਿਆ,
ਹੂੰ
ਪਰ ਉਸਨੇ ਇੱਕ ਕਹਾਣੀ ਹੋਰ ਬਿਆਨ ਕੀਤੀ ਹੈ ਕਿ ਜਿਹੜੀ ਇਹ ਲੜਕੀ ਸੀਗੀ ਉਹਦੇ ਨਾਲ ਸੰਪਰਕ 'ਚ ਸੀਗੀ, ਕਿ ਇਹ ਉਹਨੂੰ ਬਲੈਕਮੇਲ ਕਰ ਰਹੀ ਸੀਗੀ ਤੇ ਉਹ ਤੰਗ ਆਇਆ ਪਿਆ ਸੀਗਾ।
ਹੂੰ। ਜੀ। ਹੂੰ
ਹੁਣ ਰਿਸ਼ਤਿਆਂ ਦਾ ਤਾਣਾ ਬਾਣਾ ਹੀ ਕੁਝ, ਜਿਹੜੀਆਂ ਗੱਲਾਂ ਆਪਾਂ ਕਰ ਰਹੇ ਹਾਂ, ਕੁਝ ਐਸਾ ਐਸਾ।
ਹੂੰ। ਜੀ।